ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਹਰੇਕ ਪਾਰਟੀ ਆਪੋ ਆਪਣੀ ਤਿਆਰੀ ਕਰ ਰਹੀ ਹੈ, ਆਪਣੇ ਕੈਂਡੀਡੇਟ ਨੇ ਜੋ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ। ਉੱਥੇ ਖਾਸ ਤੌਰ ਤੇ ਕਹਿ ਸਕਦੇ 1 ਜੂਨ ਨੂੰ ਪੰਜਾਬ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਨੂੰ ਲੈ ਕੇ ਚੋਣਾਂ ਹੋਣਗੀਆਂ। ਉਹਨਾਂ ਚੋਣਾਂ ਨੂੰ ਲੈ ਕੇ ਜਿੱਥੇ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ, ਉੱਥੇ ਕਹਿ ਸਕਦੇ ਰਾਜਨੀਤੀ ਵੀ ਆਪਣੀ ਤੇਜ਼ ਕਰਦੇ ਹੋਏ ਰਣਨੀਤੀ ਬਣਾ ਰਹੇ ਨੇ। ਤਾਂ ਖਾਸ ਤੌਰ ਤੇ ਹੁਸ਼ਿਆਰਪੁਰ ਲੋਕ ਸਭਾ ਸੀਟ ਦੀ ਜ਼ਿਕਰ ਕੀਤਾ ਜਾਵੇ, ਜਿੱਥੋਂ ਇਸ ਸਮੇਂ ਭਾਜਪਾ ਦੇ ਉਮੀਦਵਾਰ ਸਨ ਜਾਂ ਕਹਿ ਸਕਦੇ ਹਾਂ ਸੰਸਦ ਬਣੇ ਸਨ। ਉਸ ਤੋਂ ਪਹਿਲਾਂ ਵੀ ਭਾਜਪਾ ਇਸ ਸੀਟ ਤੋਂ ਜੇਤੂ ਰਹੀ, ਪਰ ਇਸ ਵਾਰ ਮੁਕਾਬਲਾ ਚਾਰ ਕੋਨਾ ਦਿਖਾਈ ਦੇਵੇਗਾ, ਕਿਉਂਕਿ ਇਹ ਭਾਜਪਾ ਤੋਂ ਅਲੱਗ ਹੋ ਕੇ ਅਕਾਲੀ ਦਲ ਇਸ ਸੀਟ ਤੇ ਪਹਿਲੀ ਵਾਰੀ ਚੋਣ ਜਿਹੜੀ ਕਿ ਲੋਕ ਸਭਾ ਦੀ ਲੜ ਰਿਹਾ, ਕਿਉਂਕਿ ਗੱਠਜੋੜ ਤੋਂ ਬਾਅਦ ਇਹ ਪਹਿਲੀ ਚੋਣ ਹੋਵੇਗੀ ਜਦੋਂ ਹੁਸ਼ਿਆਰਪੁਰ ਤੋਂ ਅਕਾਲੀ ਦਲ ਚੋਣ ਲੜੇਗਾ। ਉੱਥੇ ਕਾਂਗਰਸ ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ ਅਤੇ ਭਾਜਪਾ ਵੱਲੋਂ ਵੀ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਸੀਨੀਅਰ ਲੀਡਰ ਅਤੇ ਸਾਬਕਾ ਕੈਬਨਿਟ ਮੰਤਰੀ sohan singh thandal ਹੋਰਾਂ ਨੂੰ ਹੁਸ਼ਿਆਰਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ sohan singh thandal ਜੀ ਮੌਜੂਦ ਨੇ। ਠੰਡਲ ਸਾਹਿਬ, ਸਭ ਤੋਂ ਪਹਿਲਾਂ ਜੀ ਮੀਡੀਆ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ ਚੋਣ ਮੈਦਾਨ ਦੇ ਵਿੱਚ ਅਕਾਲੀ ਦਲ ਵੱਲੋਂ ਉਤਾਰਿਆ ਗਿਆ ਤੁਹਾਨੂੰ, ਸੀਨੀਅਰ ਲੀਡਰ ਵੀ ਹੋ, ਹੁਸ਼ਿਆਰਪੁਰ ਤੋਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿਸ ਤਰੀਕੇ ਦੇ ਨਾਲ ਵੇਖ ਰਹੇ ਹੋ?
ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਬੇ ਸਮੇਂ ਤੋਂ ਵੱਖ ਵੱਖ ਅਹੁਦਿਆਂ ਉੱਪਰ ਕੰਮ ਕੀਤਾ। 4 ਵਾਰੀ MLA ਬਣਿਆ, 2 ਵਾਰੀ ਮਿਨਿਸਟਰ ਵੀ ਬਣਿਆ ਅਤੇ ਇਸ ਵਾਰੀ ਪਾਰਟੀ ਨੇ ਫੈਸਲਾ ਕੀਤਾ, ਮੇਰੇ 'ਤੇ ਭਰੋਸਾ ਕੀਤਾ, ਹੁਸ਼ਿਆਰਪੁਰ ਦੀ ਜਿਹੜੀ ਰਿਜ਼ਰਵ ਸੀਟ ਹੈ ਉਹਦੇ ਵਿੱਚ ਮੈਨੂੰ ਪਾਰਲੀਮੈਂਟ ਦੇ ਟਿਕਟ ਦੇ ਕੇ ਨਿਵਾਜਿਆ। ਸੋ ਮੈਂ ਸਮਝਦਾ ਕਿ ਜਿੱਥੇ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ, ਉੱਥੇ ਸਾਰੇ ਮੇਰੇ ਜ਼ਿਲ੍ਹਾ ਜਥੇਬੰਦੀ ਦਾ ਖਾਸ ਤੌਰ 'ਤੇ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਹਨਾਂ ਨੇ ਇੱਕ ਸੁਰਤਾ ਦੇ ਵਿੱਚ ਪਾਰਟੀ ਨੂੰ ਮੇਰੇ ਬਾਰੇ ਮੰਗ ਕੀਤੀ ਕਿ ਸਾਨੂੰ ਇਹ ਉਮੀਦਵਾਰ ਉਹ ਚਾਹੀਦਾ। ਸੋ ਬਹੁਤ ਚੰਗਾ ਇੱਕ ਪਾਰਟੀ ਦਾ ਫੈਸਲਾ ਸਾਡੀ ਲੀਡਰਸ਼ਿਪ ਦਾ।
ਪਹਿਲਾਂ ਹੀ ਪਾਰਟੀ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਸੀਗੀ ਕਿ ਠੰਡਲ ਸਾਹਿਬ ਇਸ ਵਾਰ ਹੁਸ਼ਿਆਰਪੁਰ ਤੋਂ ਤੁਹਾਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਰਹੇ ਹੈ।
ਦੇਖੋ, ਮੇਰੀ ਪਾਰਟੀ ਦੇ ਵਿੱਚ ਮੇਰੀ ਕੋਈ ਵਿਰੋਧਤਾ ਹੀ ਨਹੀਂ ਸੀ। ਹੋਰ ਇੱਕ ਦੋ ਬੰਦੇ ਇੱਧਰ ਉੱਧਰ ਟਰਾਈ ਕਰਦੇ ਸੀ ਕਿ ਸ਼ਾਇਦ ਸਾਡੀ ਗੱਲ ਬਣ ਜਾਏ, ਪਰ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੋਈ ਵੀ ਕੈਂਡੀਡੇਟ ਜਿਹੜਾ ਆ ਉਹ ਟਿਕਟ ਦੀ ਮੰਗ ਨਹੀਂ ਸੀ ਕਰ ਰਿਹਾ। ਸਾਰਿਆਂ ਦੇ ਸਰਬਸੰਮਤੀ ਦਾ ਫੈਸਲਾ ਜਿਹੜਾ ਉਹ ਮੇਰੇ ਪੱਖ ਵਿੱਚ ਸੀ।
ਚੁਣੌਤੀਆਂ ਠੰਡਲ ਸਾਹਿਬ ਕਿਹੜੀਆਂ ਰਹਿਣ ਵਾਲੀਆਂ ਨੇ, ਖਾਸ ਤੌਰ ਤੇ ਪਹਿਲੀ ਵਾਰੀ ਚੋਣ ਜਿਹੜੇ ਗੱਠਜੋੜ ਤੋਂ ਬਾਅਦ ਅਕਾਲੀ ਦਲ ਇਸ ਲੋਕ ਸਭਾ ਸੀਟ ਤੇ ਲੜ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਭਾਈਵਾਲੀ ਦੇ ਤੌਰ ਤੇ ਚੋਣ ਲੜੀ ਜਾਂਦੀ ਸੀ, ਪਰ ਇਸ ਵਾਰ ਚੁਣੌਤੀਆਂ ਕੀ ਰਹਿਣਗੀਆਂ ਅਕਾਲੀ ਦਲ ਦੇ ਸਾਹਮਣੇ?
ਦੇਖੋ, ਮੈਂ ਸਮਝਦਾ ਕਿ ਜਦੋਂ ਸਾਡੀ ਸਾਂਝ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਉਸ ਸਮਝੌਤੇ ਤਹਿਤ ਹੁਸ਼ਿਆਰਪੁਰ, ਗੁਰਦਾਸਪੁਰ ਸੀਟਾਂ ਉਹਨਾਂ ਨੂੰ ਪਾਰਲੀਮੈਂਟ ਦਿੱਤੀਆਂ ਜਾਂਦੀਆਂ ਸੀ। ਉਹ ਆਪਾਂ ਜਿੱਤੀਆਂ ਵੀ ਆ, ਜਿੱਤਣ ਤੋਂ ਬਾਅਦ ਸਾਡੇ ਜਿਹੜੇ ਨੁਮਾਇੰਦੇ ਆ ਉਹ ਸੈਂਟਰ ਦੇ ਵਿੱਚ ਮੰਤਰੀ ਵੀ ਬਣੇ ਆ। ਪਰ ਜੇ ਉਹਨਾਂ ਦੀ ਵੋਟ ਦੀ ਗੱਲ ਕਰੀਏ ਤਾਂ ਉਹਨਾਂ ਦੀ BJP ਦੀ ਆਪਣੀ ਵੋਟ ਜਿਹੜੀ ਆ ਉਹ ਇੰਨੀ ਨਹੀਂ ਸੀ।
ਸਮਝੌਤੇ ਤਹਿਤ ਜਿਹੜੀ ਆ ਜ਼ਿਆਦਾ ਵੋਟ ਅਕਾਲੀ ਦਲ ਹੀ ਪਾਉਂਦਾ ਸੀ। ਇਸ ਵਾਰੀ ਜੋ ਹਾਲਾਤ ਬਣੇ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਕੱਲਾ ਲੜ ਰਿਹਾ, ਭਾਰਤੀ ਜਨਤਾ ਪਾਰਟੀ ਇਕੱਲੀ ਲੜ ਰਹੀ ਆ। ਪਰ ਸਾਨੂੰ ਕੋਈ ਏਡੀ ਵੱਡੀ ਚੁਣੌਤੀ ਨਹੀਂ ਹੈ, ਕਿਉਂਕਿ ਜਿਹੜਾ ਸਾਡਾ ਵੋਟ ਬੈਂਕ ਆ, ਸਾਡਾ ਕੇਡਰ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਸਾਰੇ 9 ਹਲਕਿਆਂ ਦੇ ਵਿੱਚ ਵਾ, ਜਿਹਦੇ ਵਿੱਚ 4 ਹਲਕੇ ਇਹੋ ਜਿਹੇ ਆ ਜਿੱਥੇ ਭਾਰਤੀ ਜਨਤਾ ਪਾਰਟੀ ਨਾ ਮਾਤਰ ਆ ਔਰ ਦੂਜੀਆਂ ਪਾਰਟੀਆਂ ਵੀ ਜਿਹੜੀਆਂ ਉਹ ਘੱਟ ਵਾ। ਇਸ ਕਰਕੇ ਕੋਈ ਬਹੁਤੀ ਵੱਡੀ ਚੁਣੌਤੀ ਨਹੀਂ ਮੈਂ ਮਹਿਸੂਸ ਕਰ ਰਿਹਾ। ਸਾਰੇ ਵਰਕਰਾਂ ਵਿੱਚ ਬਹੁਤ ਵੱਡਾ ਉਤਸ਼ਾਹ ਆ।
ਪਰ ਚਰਚਾ ਤਾਂ ਇਹ ਵੀ ਚੱਲ ਰਹੀ ਹੈ, ਕਹਿੰਦੇ ਅਕਾਲੀ ਦਲ ਤੇ ਕਾਂਗਰਸ ਦੇ ਅੰਦਰ ਵੀ ਸੈਟਲਮੈਂਟ ਹੋਈ ਹੈ ਕਿ ਬਠਿੰਡਾ ਤੋਂ ਇੱਕ ਵੀਕ ਕੈਂਡੀਡੇਟ ਦਿੱਤਾ ਗਿਆ, ਲੁਧਿਆਣਾ ਤੋਂ ਵੀਕ ਕੈਂਡੀਡੇਟ ਦਿੱਤਾ ਗਿਆ, ਸੰਗਰੂਰ ਤੋਂ ਵੀਕ ਕੈਂਡੀਡੇਟ ਦਿੱਤਾ ਗਿਆ। ਤਾਂ ਤਕਰੀਬਨ ਕਹਿੰਦੇ ਕਈ ਇਲਾਕਿਆਂ ਤੇ ਸੈਟਲਮੈਂਟ ਹੋਈ ਹੈ, ਚਾਹੇ ਸੰਗਰੂਰ ਤੋਂ ਕਹਿੰਦੇ ਅਕਾਲੀ ਦਲ ਨੇ ਵੀਕ ਦਿੱਤਾ ਤਾਂ ਕਾਂਗਰਸ ਨੇ ਬਠਿੰਡੇ ਤੋਂ ਦਿੱਤਾ। ਕਿੰਨਾ ਕੁ ਲੱਗਦਾ ਸਰ, ਹੁਸ਼ਿਆਰਪੁਰ ਦੇ ਵਿੱਚ ਕੋਈ ਵੀਕ ਕੈਂਡੀਡੇਟ sohan singh thandal ਹੋਰਾਂ ਦੇ ਸਾਹਮਣੇ ਕਾਂਗਰਸ ਨੇ ਦਿੱਤਾ?
ਦੇਖੋ, ਮੈਂ ਸਮਝਦਾ ਕਿ ਕਾਂਗਰਸ ਦੇ ਜਿੰਨੇ ਕੈਂਡੀਡੇਟ ਆ, ਉਹ ਜਿਸ ਤਰੀਕੇ ਨਾਲ ਟਿਕਟਾਂ ਮਿਲੀਆਂ, ਦੇਖੋ ਇੱਥੋਂ ਕਪੂਰਥਲੇ ਤੋਂ ਚੱਕ ਕੇ ਸੰਗਰੂਰ ਲੜਾਤਾ, ਸੰਗਰੂਰ ਵਾਲਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਖੜ੍ਹਾ ਕਰਤਾ ਅਤੇ ਕੋਈ ਕਿਤੋਂ ਲੈ ਕੇ ਖੜ੍ਹਾ ਕਰਤਾ। ਸਾਰੇ ਬੰਦੇ ਜਿਹੜੇ ਆ ਇੱਧਰੋਂ ਉੱਧਰ ਬਦਲੇ ਆ। ਇਹ ਮੈਨੂੰ ਉਹਨਾਂ ਦੀ ਨੀਤੀ ਸਮਝ ਨਹੀਂ ਆਈ ਕਿ ਪਾਲਿਸੀ ਕੀ ਆ, ਇਹਦਾ ਮਤਲਬ ਕੀ ਆ, ਸਾਰੀਆਂ ਸੀਟਾਂ 'ਤੇ ਕਿਹੜੀ ਕਾਂਗਰਸ ਭੱਜੂਗਾ।
ਨਹੀਂ, ਪਾਲਿਸੀ ਮਿਲ ਕੇ ਤਾਂ ਨਹੀਂ ਬਣਾਈ ਗਈ ਅਕਾਲੀ ਦਲ ਦੇ ਨਾਲ ਕਿਤੇ ਕਿ ਅਸੀਂ ਵੀਕ ਕੈਂਡੀਡੇਟ ਦੇ ਨਾਲ ਤੁਸੀਂ ਜਿੱਤ ਜਾਓ?
ਅਕਾਲੀ ਦਲ ਕੰਮ, ਦੇਖੋ ਇਹ ਗੱਲ ਤੇ ਕਦੇ ਲੈਵਲ 'ਤੇ ਹੋ ਨਹੀਂ ਸਕਦੀ ਕਿ ਕਾਂਗਰਸ ਤੇ ਅਕਾਲੀ ਦਲ ਕਦੇ ਆਪਸ ਵਿੱਚ ਸਮਝੌਤੇ ਨਾਲ ਲੜਨ। ਅਕਾਲੀ ਦਲ ਆਪਣੇ ਆਪ ਦੇ ਵਿੱਚ ਹੀ ਤਕੜਾ ਆ, ਸਾਨੂੰ ਕਾਂਗਰਸ ਦੀ ਸਪੋਰਟ ਦੀ ਲੋੜ ਨਹੀਂ, ਨਾ ਅਸੀਂ ਕਦੇ ਕਾਂਗਰਸ ਨੂੰ ਸਪੋਰਟ ਕੀਤੀ ਆ, ਨਾ ਉਹਨਾਂ ਦੀ ਸਪੋਰਟ ਦੀ ਸਾਨੂੰ ਕਦੇ ਲੋੜ ਪਈ।
ਅਕਸਰ ਕਾਂਗਰਸ ਦੇ ਕਈ ਆਗੂ ਕਹਿੰਦੇ 75-25 ਦੀ ਚਰਚਾ ਕਰਦੇ ਹੁੰਦੇ ਆ ਕਿ 2017 ਦੀਆਂ ਜਿਹੜੀਆਂ ਚੋਣਾਂ ਸੀਗੀਆਂ ਉਸ ਵੇਲੇ 75-25 ਦਾ ਫਿਕਸਿੰਗ ਮੈਚ ਖੇਡਿਆ ਗਿਆ। ਲੱਗਦਾ ਨਹੀਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਦੇ ਨਾਲ ਤਾਂ ਅਸੀਂ ਜਾ ਨਹੀਂ ਸਕਦੇ, ਚਲੋ ਅੰਦਰ ਖਾਤੇ ਵੀ ਨਹੀਂ ਗੱਲਬਾਤ ਹੋ ਸਕਦੀ, ਤਾਂ ਉਹ ਜਵਾਬ ਫਿਰ ਕਿੱਧਰੋਂ ਆਉਂਦੇ ਨੇ ਕਾਂਗਰਸ ਦੇ ਲੀਡਰਾਂ ਦੇ?
ਸਿਆਸੀ ਪਾਰਟੀਆਂ ਇੱਕ ਦੂਜੇ ਉੱਪਰ ਕੋਈ ਨਾ ਕੋਈ ਮੁੱਦੇ ਉਛਾਲਦੀਆਂ ਰਹਿੰਦੀਆਂ ਹੁੰਦੀਆਂ, ਪਰ ਸਾਡਾ ਕੀ ਸੀ ਉਹਦੇ ਵਿੱਚ, ਸਾਡੇ ਖਿਲਾਫ ਕਿਹੜੀ ਗੱਲ ਸੀ ਜਾਂ ਆਪਾਂ ਨੂੰ 75-25 ਦੀ ਜਿਹੜੀ ਗੱਲ ਸੀਗੀ। ਸ਼੍ਰੋਮਣੀ ਅਕਾਲੀ ਦਲ ਦਾ ਅਸੀਂ ਸਾਡੀ 10 ਸਾਲ ਸਰਕਾਰ ਰਹੀ ਆ, ਠੀਕ ਆ। ਜਦੋਂ ਪੋਲੀਟਿਕਸ ਦੇ ਵਿੱਚ ਆਉਂਦੇ ਆ ਅਸੀਂ, ਦੂਜੀਆਂ ਪਾਰਟੀਆਂ ਦੇ ਕੋਈ ਕੰਮ ਹੁੰਦੇ ਆ, ਉਹ ਵੀ ਸਾਨੂੰ ਕਰਨੇ ਪੈਂਦੇ ਆ। ਇੱਕ ਸ਼ਿਸ਼ਟਾਚਾਰ ਦੇ ਤੌਰ ਦੇ ਉੱਪਰ ਵੀ ਇੱਕ ਦੂਜੇ ਦੇ ਨਾਲ ਕੋਈ ਦੂਜੀ ਹੁੰਦੀ ਆ, ਪਰ ਇਹ ਗੱਲ ਅਸੀਂ ਤਾਂ ਕਿਤੇ ਨਹੀਂ ਦੇਖੀ ਕੋਈ ਸਾਨੂੰ 75-25 ਵਾਲੀ ਗੱਲ ਹੋਵੇ। ਸਿਰਫ ਤੇ ਸਿਰਫ ਇੱਕ ਸਾਨੂੰ ਬਦਨਾਮ ਕਰਨ ਲਈ ਬੜੀਆਂ ਗੱਲਾਂ ਕੀਤੀਆਂ ਗਈਆਂ, ਕਦੀ 75-25 ਦੀ ਗੱਲ ਕਰ ਲਈ, ਕਦੀ ਹੋਰ ਗੱਲ ਕਰ ਲਈ। ਸੋ ਕਰਕੇ ਮੈਂ ਸਮਝਦਾ ਇੱਦਾਂ ਦੀ ਕੋਈ ਗੱਲ ਨਹੀਂ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬੀਆਂ ਦੀ ਪਾਰਟੀ ਆ, ਇਹ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੀ ਆ, ਪੰਜਾਬ ਦੇ ਦੁੱਖ ਦਰਦ ਸਮਝਦੀ ਆ। ਇਹ ਆਪਣੇ ਆਪ ਦੇ ਵਿੱਚ ਇਸ ਵਾਰੀ ਬਹੁਤ ਵੱਡਾ ਉਭਾਰ ਪਾਰਟੀ ਦੇ ਵਿੱਚ ਉਹ ਦੇਖਣ ਨੂੰ ਮਿਲ ਰਿਹਾ।
ਕਿਸ ਤਰੀਕੇ ਦੇ ਨਾਲ ਦੇਖੀਏ, ਕਿਉਂਕਿ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਹੋਈਆਂ, 17 ਤੋਂ ਬਾਅਦ ਅਕਾਲੀ ਦਲ ਸੱਤਾ ਦੇ ਵਿੱਚ ਨਹੀਂ ਰਿਹਾ, ਵਾਪਸੀ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਕਰੇਗਾ? ਲੋਕ ਸਭਾ ਹਾਲਾਂਕਿ ਇੱਕ ਸੈਮੀਫਾਈਨਲ ਦੇ ਤੌਰ ਤੇ ਹੋਵੇਗਾ ਅਕਾਲੀ ਦਲ ਵਾਸਤੇ, ਪਰ ਜਿਹੜੇ ਦੋਸ਼ ਲੱਗੇ ਉਹਨਾਂ ਨੂੰ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਡਿਫੈਂਡ ਕਰ ਪਾਏਗਾ?
ਦੇਖੋ, ਦੋਸ਼ ਤਾਂ ਦੋਸ਼ ਹੁੰਦੇ ਆ, ਜਦ ਤੱਕ ਉਹਨਾਂ ਦਾ ਕੋਈ ਉਹ ਸਾਬਤ ਨਾ ਹੋਣ ਉਦੋਂ ਤੱਕ ਦੋਸ਼ ਤਾਂ ਹਰ ਇੱਕ ਬੰਦੇ ਕੋਈ ਬੰਦਾ ਵੀ ਲਾ ਸਕਦਾ। ਅਕਾਲੀ ਦਲ ਦੇ ਉੱਪਰ ਵੀ ਬੜੇ ਪ੍ਰੀ ਪਲੈਨਡ ਜਿਹੜੇ ਆ ਤਰੀਕੇ ਨਾਲ ਦੋਸ਼ ਲਾਏ ਗਏ ਆ, ਚਾਹੇ ਉਹ ਗੁਰੂ ਮਹਾਰਾਜ ਦੀ ਬੇਅਦਬੀ ਦੀ ਗੱਲ ਹੋਵੇ, ਚਾਹੇ ਜਿਹੜੀ ਹੋਰ ਗੱਲਾਂ ਸੀਗੀਆਂ। ਅੱਜ ਤੁਸੀਂ ਸਮਝੋ ਵੀ ਕਿੰਨੇ ਸਾਲ ਹੋ ਗਏ, 15 ਤੋਂ ਬਾਅਦ 17 ਵਿੱਚ ਕਾਂਗਰਸ ਸਰਕਾਰ ਆ ਗਈ, 5 ਸਾਲ ਲੰਘ ਗਏ, ਉਹ ਦੋਸ਼ ਸਾਬਤ ਨਾ ਹੋ ਸਕੇ। ਆਹ 2 ਸਾਲ ਤੋਂ ਵੱਧ ਸਮਾਂ ਇਹਨਾਂ ਦਾ ਲੰਘ ਗਿਆ, ਬੜੀਆਂ ਗੱਲਾਂ ਕੀਤੀਆਂ ਜੋ ਇਹ ਮੁੱਖ ਮੰਤਰੀ ਆ ਸਾਡੇ ਖਿਲਾਫ, ਪਤਾ ਨਹੀਂ ਕਿੰਨੇ ਕਿੰਨੇ ਨੇ ਅਫਸਰ ਬਦਲੇ, ਕਿਸ ਤਰੀਕੇ ਦੇ ਨਾਲ ਦਬਾਅ ਪਾਉਂਦਾ ਸੀ। ਅੱਜ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ।
ਲੋਕੀ ਭਰੋਸਾ ਕਰਨਗੇ?
ਲੋਕ ਅੱਜ ਭਰੋਸਾ ਕਰਕੇ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗਿਆ ਕਿ ਕੈਪਟਨ ਸਾਹਿਬ ਨੇ ਝੂਠੀ ਸਹੁੰ ਖਾ ਕੇ ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਔਰ ਇਹਨਾਂ ਨੇ ਬਦਲਾਅ ਦੀ ਗੱਲ ਕੀਤੀ ਸੀ, ਇਹ ਵੀ ਕਹਿੰਦੇ ਸੀ ਕਿ ਵੀ ਇੱਦਾਂ 75-25 ਆ ਜੀ, ਅਸੀਂ ਆ ਕੇ ਸੁਖਬੀਰ ਬਾਦਲ ਨੂੰ ਅੰਦਰ ਦੇ ਦਿਆਂਗੇ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ 2.5 ਸਾਲ ਦੇ ਵਿੱਚ ਸੁਖਬੀਰ ਬਾਦਲ ਦੀਆਂ ਬੱਸਾਂ ਬੰਦ ਹੋ ਗਈਆਂ? ਕਿ ਸੁੱਖ ਵਿਲਾਸ ਨੂੰ ਕਹਿੰਦਾ ਸੀ, ਸੁਖਬੀਰ ਜੀ ਨੇ ਉੱਪਰਲੇ ਕਿਹਾ ਵੀ ਮੇਰਾ ਹੈਗਾ, ਜੋ ਕਰਨਾ ਕਰ ਲਓ, ਜੇ ਤੁਹਾਨੂੰ ਕੋਈ ਗੱਲ ਲੱਭਦੀ ਆ ਤਾਂ। ਨਹੀਂ ਕਰ ਸਕਿਆ। ਇਹੀ ਗੱਲ ਜਿਹੜੀ ਸੀ ਉਹ ਕਹਿੰਦਾ ਸੀ ਕਿ ਮੈਂ ਇਹਨਾਂ ਦੇ ਆਹ ਕਰ ਦੇਵਾਂਗੇ ਫੜ ਕੇ। ਕੋਈ ਗੱਲ ਜਿਹੜੀ ਆ ਅਕਸਰ ਕਿਸੇ ਕਾਨੂੰਨ ਦੇ ਦਾਇਰੇ ਵਿੱਚ ਹੀ ਹੁੰਦੀ ਆ। ਜੇ ਅਸੀਂ ਕੋਈ ਗਲਤ ਕੰਮ ਕੀਤੇ ਸੀ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸਾਡੇ ਕਿਸੇ ਲੀਡਰ ਨੇ ਕੀਤੇ ਸੀ, ਤਾਂ ਅੱਜ ਕਾਂਗਰਸ ਦੇ ਫੜ ਫੜ ਕੇ ਵਿਜੀਲੈਂਸ ਅੱਜ ਉਹਨਾਂ ਦੇ ਪਰਚੇ ਬਣ ਗਏ, ਅਕਾਲੀ ਦਲ 'ਤੇ ਤਾਂ ਨਹੀਂ ਬਣ ਸਕੇ, ਕਿਉਂਕਿ ਅਸੀਂ ਉਹ ਗੱਲ ਕੋ ਸਾਡੀ ਸਾਬਤ ਕਰ ਨਹੀਂ ਸਕੇ। ਸੋ ਇਹ ਸਾਨੂੰ ਬਦਨਾਮ ਕਰਨ ਲਈ ਉਹਦਾ ਕਾਰਨ ਸੀ ਕਿ ਸ਼੍ਰੋਮਣੀ ਅਕਾਲੀ ਦਲ 10 ਸਾਲ ਸਰਕਾਰ ਚੱਲ ਗਈ ਔਰ ਵਿਕਾਸ ਵੱਡੇ ਲੈਵਲ 'ਤੇ ਹੋਇਆ, ਪੰਜਾਬ ਦੀ ਨੁਹਾਰ ਬਦਲ ਰਹੀ ਸੀ। ਇਹ ਸਭ ਤੋਂ ਵੱਡੀ ਗੱਲ ਸੀ ਜਿਹੜੀ ਅਮਨ ਸ਼ਾਂਤੀ, ਭਾਈਚਾਰਕ ਸਾਂਝ। ਅੱਜ ਮੈਂ ਸਮਝਦਾ ਕਿ ਸਾਡਾ ਜਿਹੜਾ ਅੱਜ ਵੀ ਏਜੰਡਾ ਆ, ਅਸੀਂ ਜਿੱਥੇ ਪੰਜਾਬ ਦੀ ਖੁਸ਼ਹਾਲੀ ਚਾਹੁੰਦੇ ਹਾਂ, ਇਹਦਾ ਵਿਕਾਸ ਚਾਹੁੰਦੇ ਹਾਂ, ਉੱਥੇ ਅਸੀਂ ਜਿਹੜੀ ਪੰਜਾਬ ਦੀ ਅਮਨ ਸ਼ਾਂਤੀ, ਇੱਥੇ ਜਿਹੜੀ ਹਿੰਦੂ ਸਿੱਖ ਏਕਤਾ, ਭਾਈਵਾਲਾਂ ਦੀ ਭਾਈਵਾਲਤਾ ਆ, ਉਹ ਗੱਲ ਨੂੰ ਲੈ ਕੇ ਅਸੀਂ ਚੱਲਦੇ ਹਾਂ। ਔਰ ਲੋਕ ਇਸ ਗੱਲ ਨੂੰ ਉਹ ਮੰਗ ਵੀ ਕਰਦੇ ਸੀ, ਅੱਜ ਮੰਨ ਕੇ ਤੁਰੇ ਆ। ਇਹੀ ਕਾਰਨ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕੈਂਡੀਡੇਟ ਜਿਹੜੇ ਅੱਜ ਚੰਗੀ ਪੋਜੀਸ਼ਨ ਦੇ ਵਿੱਚ ਆਪਣੇ ਮੁਕਾਬਲਿਆਂ ਦੇ ਵਿੱਚ ਖੜ੍ਹੇ ਆ।
ਹੁਸ਼ਿਆਰਪੁਰ ਦੇ ਲੋਕ ਮੁੱਦੇ ਕੀ ਕਹਿੰਦੇ ਨੇ? ਕਿਉਂ ਚਲੋ ਪ੍ਰਧਾਨ ਮੰਤਰੀ ਚੁਣਨਾ, ਸੰਸਦ 'ਚ ਜਾਣਾ, ਪਰ ਲੋਕ ਮੁੱਦੇ ਵੀ ਹੋਣਗੇ ਜਿਨ੍ਹਾਂ ਦਾ ਹੱਲ ਐਮਪੀ ਸਾਹਿਬ ਤੋਂ ਕਰਾਉਣਗੇ ਲੋਕੀ।
ਦੇਖੋ, ਲੋਕ ਮੁੱਦੇ ਸਾਡਾ ਜਿਹੜਾ ਹੁਸ਼ਿਆਰਪੁਰ ਦਾ ਇਲਾਕਾ, ਇਹ ਕੰਢੀ ਦਾ ਇਲਾਕਾ ਵੀ ਆ। ਚਲੋ ਪੁਰਾਣਾ ਸਮਾਂ ਹੁੰਦਾ ਸੀ, ਇਹਨੂੰ ਚੋਆਂ ਦਾ ਇਲਾਕਾ ਵੀ ਕਹਿੰਦੇ ਸੀ। ਕਾਫੀ ਹੱਦ ਤੱਕ ਜਦੋਂ ਜਦੋਂ ਸਾਨੂੰ ਮੌਕਾ ਮਿਲਦਾ ਰਿਹਾ, ਕਿਉਂਕਿ ਮੈਂ ਇੱਥੋਂ 20 ਸਾਲ MLA ਰਿਹਾ, ਮੇਰੇ ਬਾਕੀ ਸਾਥੀ ਵੀ ਰਹੇ ਆ। ਅਸੀਂ ਕਾਫੀ ਸੁਧਾਰ ਕੀਤਾ, ਜਿੱਥੇ ਪੀਣ ਦੇ ਪਾਣੀ ਲੋਕਾਂ ਨੂੰ ਮੁਹੱਈਆ ਅੱਜ ਹਰ ਘਰ ਤੱਕ ਪਹੁੰਚਾ ਤਾ। ਸਿੰਚਾਈ ਦੇ ਜਿੱਥੇ ਕੰਢੀ ਕਨਾਲ ਵੀ ਮੈਂ ਆਪ, ਮੇਰੇ ਕੋਲ ਮਹਿਕਮਾ ਸੀ, ਉਹ ਮੈਂ ਤਿਆਰ ਕਰਾਈ ਆ। ਵੱਡੇ ਡੂੰਘੇ ਟਿਊਬਵੈੱਲ ਲਾਏ ਆ, ਕਨੈਕਸ਼ਨ ਦਿੱਤੇ ਆ। ਪਰ ਹਾਲੇ ਵੀ ਕੁਝ ਮਸਲੇ ਹੈਗੇ। ਉਹ ਮਸਲੇ ਆ ਕਿ ਇਹਨਾਂ ਸਰਕਾਰਾਂ ਨੇ ਕਿਹਾ ਸੀ ਇੱਥੇ ਹੌਸਪੀਟਲ ਖੋਲ੍ਹਾਂਗੇ, ਨਹੀਂ ਖੋਲ੍ਹ ਸਕਿਆ। ਉਹਦੇ ਨਾਲ ਨਾਲ ਜਿਹੜਾ ਕੰਢੀ ਦੇ ਵਿੱਚ ਲੋਕਾਂ ਨੂੰ ਛੋਟੀ ਹੋਲਡਿੰਗ ਆ, ਰੁਜ਼ਗਾਰ ਦੀ ਲੋੜ ਆ, ਕੋਈ ਇੰਡਸਟਰੀ ਵੱਡੀ ਸਾਨੂੰ ਸੰਭਾਵਨਾ ਨਹੀਂ। ਸਾਡਾ ਜਿਹੜੇ ਇਹ BJP ਦੇ ਮੰਤਰੀ ਆ, ਇਹ ਇੰਡਸਟਰੀ ਦਾ ਇਹਨਾਂ ਦਾ ਕੋਈ ਡਿਪਾਰਟਮੈਂਟ ਸੀ, ਇਹ ਘੱਟ ਤੋਂ ਘੱਟ ਆਪਣੇ ਹਲਕੇ ਹੁਸ਼ਿਆਰਪੁਰ ਦੇ ਵਿੱਚ ਤਾਂ ਇੱਕ ਦੋ ਜਿਹੜੀ ਇੰਡਸਟਰੀ ਯੂਨਿਟ ਲੈ ਕੇ ਆਉਂਦੇ ਨਾ, ਉਹ ਲੱਗਦੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਦਾ। ਪਰ ਉਹ ਬਹੁਤ ਸਾਰੀ ਇੱਥੇ ਤਾਂ ਇਹ ਸੀ ਕਿ ਜਿਹੜੀਆਂ ਸੜਕਾਂ ਗਡਕਰੀ ਸਾਹਿਬ ਅੱਜ ਤੋਂ 7 ਸਾਲ ਪਹਿਲਾਂ ਮਨਜ਼ੂਰ ਕਰ ਗਏ, ਜਿਹਨਾਂ ਦੇ ਫੰਡ ਵੀ ਜਾਰੀ ਹੋ ਗਏ, ਜਿਵੇਂ ਫਗਵਾੜਾ ਹੁਸ਼ਿਆਰਪੁਰ ਸੜਕ ਵਾ, 1400 ਕਰੋੜ ਰੁਪਈਆ ਜਾਰੀ ਹੋ ਚੁੱਕਾ ਆ, ਅੱਜ ਤੱਕ ਕੰਮ ਨਹੀਂ ਸ਼ੁਰੂ ਹੋਇਆ।
ਇਹੀ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰੇ ਅਕਾਲੀ ਦਲ ਇਸ ਸਮੇਂ, ਜਿਸ ਤਰੀਕੇ ਨਾਲ ਤੁਸੀਂ ਚਲੋ ਆਪਦੇ ਹਲਕੇ ਦੀ ਗੱਲ ਕੀਤੀ ਜਾਂ ਪੁਰਾਣਾ 10 ਸਾਲ ਦਾ ਜਿਹੜਾ ਵਿਕਾਸ ਕਹਿੰਦਾ ਅਕਾਲੀ ਦਲ, ਉਹੀ ਮੁੱਦੇ ਲੈ ਕੇ ਜਾ ਰਿਹਾ ਅਕਾਲੀ ਦਲ।
ਦੇਖੋ, ਅਸੀਂ ਸਭ ਤੋਂ ਪਹਿਲਾਂ ਤਾਂ ਮੁੱਦਾ ਲੈ ਕੇ ਚੱਲ ਰਹੇ ਹਾਂ ਕਿ ਪੰਜਾਬ ਕਿਵੇਂ ਬਚਾਉਣਾ। ਪੰਜਾਬ ਦੀ ਇਕੋਨਮੀ ਜਿਹੜੀ ਆ ਉਹ ਅੱਜ ਜਿਹੜੀ ਆ ਉਹ 'ਚ ਬਹੁਤ ਨਿਗਾਰ ਆ ਗਿਆ। ਇੱਥੇ ਤੱਕ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਔਰ ਸਾਡੇ ਜਿਹੜੇ ਡਿਵੈਲਪਮੈਂਟ ਆ 2 ਸਾਲ ਤੋਂ ਬਿਲਕੁਲ ਰੁਕੀ ਪਈ ਆ। ਕਰਜ਼ਾ ਲੈ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ। ਪੈਸਾ ਜਿਹੜਾ ਆ ਉਹ ਸਾਰਾ ਪਾਰਟੀ ਦੇ ਮਜ਼ਬੂਤ ਕਰਨ ਲਈ, ਜੇ ਮੈਂ ਕਹਿ ਦਵਾਂ ਕੇਜਰੀਵਾਲ ਨੂੰ ਬਚਾਉਣ ਲਈ ਖਰਚਿਆ ਜਾ ਰਿਹਾ, ਲੋਕਾਂ ਦੀ ਕੋਈ ਚਿੰਤਾ ਨਹੀਂ। ਅੱਜ 2 ਸਾਲ ਦੇ ਵਿੱਚ 80,000 ਕਰੋੜ ਰੁਪਇਆ ਕਰਜ਼ਾ ਲੈ ਲਿਆ, ਡਿਵੈਲਪਮੈਂਟ ਦਾ ਕੋਈ ਇੱਕ ਪਲਾਂਟ, ਕੋਈ ਇੱਕ ਯੂਨਿਟ ਉਹ ਦੱਸਣ ਵੀ ਅਸੀਂ ਆਹ ਕੰਮ ਕਰ ਦਿੱਤਾ ਪੰਜਾਬ ਦੀ ਬਿਹਤਰੀ ਵਾਸਤੇ, ਕੋਈ ਕੰਮ ਨਹੀਂ ਕੀਤਾ। ਸੋ ਇਸ ਕਰਕੇ ਇਹ ਮੁੱਦੇ ਤਾਂ ਲੋਕਾਂ ਵਿੱਚ ਆਪਣੇ ਆਪ ਮੁੱਦੇ ਆ।
ਥਰਮਲ ਖਰੀਦ ਲਿਆ ਅਸੀਂ, ਪ੍ਰਾਈਵੇਟ ਥਰਮਲ ਖਰੀਦ ਲਿਆ, ਜਿਹੜਾ ਕਹਿੰਦਾ ਕਦੇ ਕਿਸੇ ਨੇ ਖਰੀਦਿਆ ਨਹੀਂ ਸੀਗਾ। ਹਸਪਤਾਲ ਵਧੀਆ ਬਣ ਰਹੇ ਨੇ, ਕਹਿੰਦੇ ਮੁਹੱਲਾ ਕਲੀਨਿਕ ਬਣ ਰਹੇ ਨੇ, ਸਕੂਲ ਐਮੀਨੈਂਸ ਬਣ ਰਹੇ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਸਰਕਾਰ ਦਾਅਵੇ ਤੱਕ ਕਰ ਰਹੀ ਹੈ।
ਮੈਂ ਥਰਮਲ ਪਲਾਂਟ ਦੀ ਜਿਹੜੀ ਗੱਲ ਕਰਾਂ, ਮੈਂ ਇੱਕ ਵਾਰ ਇੱਕ ਡਿਬੇਟ 'ਤੇ ਸੀ ਅਤੇ 550 ਕਰੋੜ ਦਾ ਉਹ ਥਰਮਲ ਪਲਾਂਟ ਜਿਹੜਾ ਆ ਉਹਦੀ ਕੀਮਤ ਸੀ, ਇਹਨੇ 1100 ਕਰੋੜ ਦੇ ਵਿੱਚ ਖਰੀਦ ਲਿਆ। ਇੱਕ ਕਬਾੜ ਨੂੰ ਤੁਸੀਂ ਖਰੀਦ ਕੇ ਖੜ੍ਹਾ ਕਰ ਲਿਆ, ਜਦ ਕਿ ਤੁਹਾਡੇ ਕੋਲ ਅੱਜ ਬਿਜਲੀ ਬੋਰਡ ਦਾ ਤੁਸੀਂ 2200-2400 ਕਰੋੜ ਰੁਪਈਆ ਦੇਣਦਾਰ ਹੋ, ਤੁਸੀਂ ਉਹ ਦੇ ਦਿਓ।
ਖਾਸ ਤੌਰ ਤੇ ਮੈਨੀਫੈਸਟੋ ਕਮੇਟੀ ਦੇ ਵਿੱਚ ਤੁਸੀਂ ਸ਼ਾਮਲ ਹੋ, ਕੀ ਕਹਿੰਦਾ ਅਕਾਲੀ ਦਲ ਦਾ ਮੈਨੀਫੈਸਟੋ?
ਦੇਖੋ, ਅਸੀਂ ਜਿਹੜਾ ਸਾਡਾ ਮੈਨੀਫੈਸਟੋ, ਅਸੀਂ ਉਹਨੂੰ ਫੈਡਰਲ ਸਿਸਟਮ ਵਾਲੇ ਪਾਸੇ ਸਾਡੀ ਪਹਿਲੀ ਮੰਗ ਵਾ।
ਅਨੰਦਪੁਰ ਦਾ ਮਤਾ ਹੋ ਸਕਦਾ ਉਸ ਤੇ?
ਦੇਖੋ, ਅਨੰਦਪੁਰ ਸਾਹਿਬ ਦਾ ਮਤਾ ਜਾਂ ਫੈਡਰਲ ਸਿਸਟਮ ਜਿਹੜਾ ਇੱਕੋ ਗੱਲ ਵਾ, ਉਹਦੇ ਵਿੱਚ ਵੀ ਜਿਹੜੇ ਆ ਵੱਧ ਅਧਿਕਾਰਾਂ ਦੀ ਗੱਲ ਸੀ। ਅੱਜ ਬਹੁਤ ਵੱਡੀ ਲੋੜ ਆ ਕਿ ਜਿਹੜੇ ਸਟੇਟਸ ਹੈਗੀਆਂ, ਇਕੱਲਾ ਪੰਜਾਬ ਨਹੀਂ, ਸਾਰੀਆਂ ਜਿਹੜੇ ਰਾਜ ਆ ਉਹਨਾਂ ਨੂੰ ਵੱਧ ਅਧਿਕਾਰ ਚਾਹੀਦੇ। ਘੱਟ ਤੋਂ ਘੱਟ ਉਹਨਾਂ ਨੂੰ ਆਪਣਾ ਜਿਹੜਾ ਉਹ ਟੈਕਸ ਕਲੈਕਟ ਵਾ ਉਹ ਤਾਂ ਸਟੇਟ ਕੋ ਆਵੇ। ਅਦਰਵਾਈਜ਼ ਸਟੇਟ ਨੂੰ ਜੇ ਸਟੇਟ ਕੋਲ ਬਜਟ ਹੀ ਹੈ ਨਹੀਂ, ਇਕੋਨਮੀ ਹੈ ਨਹੀਂ, ਤਾਂ ਉਹ ਡਿਵੈਲਪਮੈਂਟ ਕਿਵੇਂ ਕਰੂਗਾ? ਅੱਜ ਸਾਰਾ ਜਿਹੜਾ ਟੈਕਸ ਵਾ ਉਹ ਸਾਰਾ ਸੈਂਟਰ ਨੂੰ ਜਾ ਰਿਹਾ। ਉਹ ਤੋਂ ਬਾਅਦ ਫਿਰ ਸੈਂਟਰ ਆਪਣੀ ਮਨਮਰਜ਼ੀ ਨਾਲ ਭੇਜਦਾ ਅਤੇ ਆਪਾਂ ਪੈਸਾ ਵੀ ਸਾਡਾ, ਅਸੀਂ ਭਿਖਾਰੀ ਬਣ ਕੇ ਫਿਰ ਉਹ ਪੈਸਾ ਮੰਗੀਏ, ਕਿਉਂ ਮੰਗੀਏ? ਸਾਨੂੰ ਅਧਿਕਾਰ ਸਾਨੂੰ ਉਹ ਮਿਲਣੇ ਚਾਹੀਦੇ ਆ। ਜੇ ਸਾਡੇ ਪੰਜਾਬ ਦੇ ਲੋਕ ਜ਼ਿਆਦਾ ਮਿਹਨਤ ਕਰਕੇ ਇਹ ਪੈਸੇ ਆਉਂਦੇ, ਜੇ ਅਸੀਂ ਇਨਕਮ ਟੈਕਸ ਵੀ ਪੇ ਕਰਦੇ ਹਾਂ ਜਾਂ GST ਪੇ ਕਰਦੇ ਹਾਂ, ਅਤੇ ਉਹ ਸਾਡਾ ਪੈਸਾ ਜਿਹੜਾ ਆ ਉਹ ਸਾਨੂੰ ਮਿਲੇ, ਅਸੀਂ ਬਾਕੀ ਸ਼ੇਅਰ ਉੱਥੇ ਨੂੰ ਭੇਜੀਏ। ਅਸੀਂ ਆਪਣੇ ਪੈਸੇ ਦੇ ਕੇ ਕਿਉਂ ਮੰਗੀਏ? ਇਹ ਵੱਡੀ ਗੱਲ ਆ। ਜਿਸ ਤਰੀਕੇ ਦੇ ਨਾਲ ਅੱਜ ਸੈਂਟਰ ਜਿਹੜਾ ਆ ਸਟੇਟਾਂ ਦੇ ਨੂੰ ਦਬਾਉਣ ਦੀ ਗੱਲ ਕਰ ਰਿਹਾ, ਸਾਡੇ ਜਿਹੜੇ ਆ ਚਾਹੇ ਗਵਰਨਰਾਂ ਰਾਹੀਂ ਚਾਹੇ ਹੋਰ ਤਰੀਕਿਆਂ ਰਾਹੀਂ, ਈਵਨ ਦਿਨ ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਸੈਂਟਰ ਗੌਰਮੈਂਟ ਦੂਜਿਆਂ ਧਰਮਾਂ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਇਹ ਤਾਂ ਬੜੀ ਅਜੀਬ ਗੱਲ ਹੈ। ਇਹਦਾ ਮਤਲਬ ਕੋਈ ਹਿੰਦੁਸਤਾਨ ਦੇ ਵਿੱਚ ਤੁਹਾਡਾ ਧਰਮ ਸੇਫ ਨਹੀਂ, ਤੁਹਾਡਾ ਡੈਮੋਕ੍ਰੇਟਿਕ ਸਿਸਟਮ ਠੀਕ ਨਹੀਂ, ਤੁਸੀਂ ਕਿਵੇਂ ਬਚਾ ਸਕੋਗੇ? ਉਹਦੇ ਵਾਸਤੇ ਅਸੀਂ ਸਾਡਾ ਪਹਿਲਾ ਏਜੰਡਾ ਆ ਕਿ ਜਿਹੜਾ ਫੈਡਰਲ ਸਿਸਟਮ ਆ, ਅਸੀਂ ਉਹਦੇ ਜਿਹੜੇ ਆ ਹਾਮੀ ਭਰਾਂਗੇ।
ਇੰਨੇ ਵਿਚਾਰਕ ਮਤਭੇਦ ਹੋਣ ਦੇ ਬਾਵਜੂਦ ਵੀ ਗੱਲਬਾਤ ਦਾ ਦੌਰ ਫਿਰ ਚੱਲਿਆ ਕਿ ਅਕਾਲੀ ਦਲ ਭਾਜਪਾ ਦਾ ਗੱਠਜੋੜ ਹੋ ਸਕਦਾ?
ਨਹੀਂ, ਦੇਖੋ, ਗੱਲ ਚੱਲਦੀ ਸੀ ਵਿੱਚ, ਪਰ ਸਾਡੀ ਪਾਰਟੀ ਦੇ ਇੱਕੋ ਫੈਸਲਾ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਜਮਾਤ ਵਾ, ਸਾਡੇ ਹਿੱਤ ਪੰਜਾਬ ਲਈ ਆ। ਜੇ ਸਾਡੇ ਧਾਰਮਿਕ ਦਖਲਅੰਦਾਜ਼ੀ ਕਰਨੀ ਆ, ਸਾਡੀ ਹਰਿਆਣੇ ਦੀ ਕਮੇਟੀ, ਗੁਰਦੁਆਰਾ ਕਮੇਟੀ ਆ, ਉਹ ਆਪਣੇ ਦੂਜੇ ਨੇ ਕਰ ਲਈ, ਦਿੱਲੀ ਵਾਲੀ ਕਰ ਲਈ। ਤੁਸੀਂ ਜਿਹੜਾ ਨੰਦੇੜ ਸਾਹਿਬ ਦੇ ਵਿੱਚ ਸਿੱਧਾ ਜਾ ਕੇ ਦਖਲਅੰਦਾਜ਼ੀ ਕੀਤੀ ਆ, ਇੱਥੇ ਭਗਵੰਤ ਮਾਨ ਰਾਹੀਂ ਤੁਸੀਂ ਸਾਡੇ ਜਿਹੜੇ ਚੈਨਲਾਂ ਉੱਪਰ ਬੰਦਿਸ਼ਾਂ ਲਾਉਣ ਨੂੰ ਫਿਰਦੇ ਆ, ਤਾਂ ਅਸੀਂ ਫਿਰ ਸਾਡਾ ਪਾਰਟੀ ਦਾ ਏਜੰਡਾ ਕੀ ਰਹਿ ਗਿਆ? ਇਹ ਸਾਡਾ ਪਹਿਲਾ ਇੱਕ ਏਜੰਡਾ ਜਿਹੜਾ ਜਿਹਦੇ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ ਸੀ। ਦੂਜੀਆਂ ਕੁਛ ਗੱਲਾਂ ਜਿਹੜੀਆਂ ਆ, ਸੈਂਟਰ ਗੌਰਮੈਂਟ ਨੇ ਸਾਡੇ ਨਾਲ ਕਮਿਟਡ ਸੀ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸੀ, ਤੇ ਉਹ ਦੇਸ਼ ਦੇ ਪ੍ਰਧਾਨ ਮੰਤਰੀ 550 ਸਾਲਾਂ 'ਤੇ ਉਹ ਇੱਥੇ ਆਏ, ਆਪਣੇ ਸ਼ਾਮਲ ਹੋਏ ਉਹਦੇ ਵਿੱਚ, ਪਰ ਉੱਥੋਂ ਅਨਾਉਂਸ ਕਰ ਦਿੱਤਾ, ਨੋਟੀਫਿਕੇਸ਼ਨ ਕਰਤੀ, ਨਹੀਂ ਛੱਡੇ।
ਵਿਰੋਧੀ ਧਿਰਾਂ ਠੰਡਲ ਸਾਹਿਬ ਤੰਜ ਕਰਦੇ ਆ, ਕਹਿੰਦੇ ਹਿੱਤ ਦੀ ਗੱਲ ਨਹੀਂ, ਇਲੈਕਸ਼ਨ ਪਹਿਲਾਂ, ਇਲੈਕਸ਼ਨ ਤੋਂ ਬਾਅਦ ਕਹਿੰਦੇ ਸਮਝੌਤਾ।
ਇਹ ਦੇਖੋ, ਵਿਰੋਧੀਆਂ ਕੋਲ ਸਾਡੇ ਖਿਲਾਫ ਕਹਿਣ ਨੂੰ ਗੱਲੇ ਕੋਈ ਨਹੀਂ, ਨਾ ਸਾਡੇ ਕੈਂਡੀਡੇਟ ਦੇ ਖਿਲਾਫ ਕਹਿ ਸਕਣ। ਸਾਡੀ ਇੱਕੋ ਪਾਰਟੀ ਆ, ਇੱਕ ਵੀ ਸਾਨੂੰ ਮਾੜਾ ਜਿਹਾ ਜਿਹੜਾ ਆ ਜਲੰਧਰ ਵਾਲੀ ਜਿਹੜੀ ਗੱਲ ਵਾ, ਉਹ ਵੀ ਉਹਨੂੰ ਜਿਹੜਾ KP ਸੀ ਪਿਛਲੇ 12-13 ਸਾਲਾਂ ਤੋਂ ਇਹਨੇ ਖੂੰਜੇ ਲਾਇਆ ਸੀ, ਉਹਦੀ ਟਿਕਟ ਖੋਹ ਕੇ ਚੌਧਰੀ ਪਰਿਵਾਰ ਨੂੰ ਦੇ ਦਿੱਤੀ, ਕਦੇ ਉਹ ਤੈਨੂੰ ਉੱਥੋਂ ਦੇਵਾਂਗੇ, ਉੱਥੋਂ ਦੇਵਾਂਗੇ। ਉਹ ਵਿਚਾਰਾ ਮੌਜੂਦ ਸੀ। ਚਲੋ ਸਾਡਾ ਕੈਂਡੀਡੇਟ ਸਰਕਾਰ ਦਬਾਅ ਨਾਲ ਪੱਟ ਕੇ ਲੈ ਗਈ, ਤਾਂ ਉਹ ਕਹਿੰਦਾ ਕਿ ਵੀ ਮੈਨੂੰ ਤੁਸੀਂ ਅਲਾਈਜ਼ ਕਰੋ ਉਹਨੂੰ ਬਦਲੇ। ਤਾਂ ਸਾਡੇ ਸਾਰੇ ਜਿਹੜੇ ਬਾਕੀ 14 ਦੇ ਵਿੱਚੋਂ 13 ਸੀਟਾਂ ਆ, ਸਾਡੇ ਨਿਰੋਲ ਅਕਾਲੀ ਸਾਡੇ ਕੈਂਡੀਡੇਟ ਖੜ੍ਹੇ ਆ, ਪਾਰਟੀ ਦੇ ਜਿਹੜੇ ਵਰਕਰ ਉਹ ਖੜ੍ਹੇ ਆ।
ਠੰਡਲ ਸਾਹਿਬ, ਭਾਜਪਾ ਵੱਲੋਂ ਨਾਅਰਾ ਦਿੱਤਾ ਅਬ ਕੀ ਬਾਰ 400 ਬਾਰ, ਤੁਹਾਡਾ ਆਈਡੀਆ ਕੀ ਲੱਗਦਾ ਕਿ 400 ਜਾਂ 400 ਤੋਂ ਵੱਧ ਜਾਂ ਘੱਟ?
ਦੇਖੋ, ਉਹ ਤਾਂ 500 ਤੋਂ ਬਾਹਰ ਵੀ ਕਹਿ ਸਕਦੇ ਆ, ਕਹਿਣ ਨੂੰ ਕੋਈ ਜੋੜ ਨਹੀਂ ਲੱਗਦਾ।
ਆਉਂਦੀਆਂ ਕਿੰਨੀਆਂ ਲੱਗਦੀਆਂ?
ਆਹ ਦੋ ਟਰਨਾਂ ਵਿੱਚ ਜਿਹੜੀਆਂ ਵੋਟਾਂ ਹੋਈਆਂ, ਸਾਹਮਣੇ ਆਇਆ ਜੋ ਰਿਜ਼ਲਟ ਆਇਆ, ਉਹਦੇ ਵਿੱਚ ਸਾਰਿਆਂ ਦੇ ਚਿਹਰੇ ਲਟਕੇ ਹੋਆ ਜੋ ਸਾਨੂੰ ਦੇਖਣ ਨੂੰ ਮਿਲ ਰਿਹਾ। ਇਹ ਤਾਂ ਸਾਡਾ ਪੰਜਾਬ ਦੇ ਵੀ ਕਹਿੰਦੇ ਵੀ 13-0 13-0 ਵੀ ਇੱਕੋ ਰਿਜ਼ਲਟ ਹੁੰਦਾ, 0-13 ਵੀ ਇੱਕੋ ਹੁੰਦਾ, ਆਨਸਰ ਤਾਂ ਇੱਕੋ ਜਿਹਾ ਹੁੰਦਾ ਨਾ। ਸੋ ਲੋਕ ਦੱਸ ਦੇਣਗੇ ਬਹੁਤ ਛੇਤੀ।
ਪੂਰਨ ਬਹੁਮਤ ਲੱਗ ਰਿਹਾ?
ਬਹੁਮਤ ਨਹੀਂ ਨਜ਼ਰ ਆ ਰਿਹਾ।
ਪੂਰਨ ਬਹੁਮਤ ਨਹੀਂ ਨਜ਼ਰ ਆ ਰਿਹਾ। ਜੇਕਰ ਮੰਨ ਲਓ ਬਹੁਮਤ ਆ ਤੇ ਫਿਰ ਭਾਈਵਾਲ ਪੁਰਾਣੇ ਅੱਗੇ ਆਉਂਦੇ ਆ ਕਿ ਨੌ ਮਾਸ ਦਾ ਰਿਸ਼ਤਾ ਇਕੱਠਾ ਹੋ ਜੇ, ਫਿਰ ਸਭ ਤੋਂ ਪਹਿਲ ਦੇ ਆਧਾਰ ਤੇ ਅਕਾਲੀ ਦਲ ਦੇ ਸਾਹਮਣੇ ਕੀ ਹੋਏਗਾ?
ਦੇਖੋ, ਅਸੀਂ ਨੌ ਮਾਸ ਦੇ ਰਿਸ਼ਤੇ ਦੀ ਗੱਲ ਨਹੀਂ ਕਰਾਂਗੇ, ਅਸੀਂ ਕਰਾਂਗੇ ਜਿਹੜਾ ਸਾਡੇ ਪੰਜਾਬ ਦੇ ਮਸਲਿਆਂ ਦੀ ਗੱਲ ਕਰੂਗਾ, ਜਿਹੜਾ ਸਾਡਾ ਪੰਜਾਬ ਦੇ ਜਿਹੜੀਆਂ ਸਾਡੀਆਂ ਗੱਲਾਂ ਨੇ, ਜਿਹੜਾ ਉਹ ਮੰਨੂਗਾ, ਉਹ 'ਤੇ ਸਟੈਂਡ ਲਊਗਾ, ਉਹਦੇ ਨਾਲ ਗੱਲ ਕਰਾਂਗੇ।
ਅਕਾਲੀ ਦਲ ਜਾਏਗਾ ਕਿੱਧਰ, NDA ਜਾਂ ਇੰਡੀਆ?
ਦੇਖੋ, ਮੈਂ ਤੁਹਾਨੂੰ ਕਲੀਅਰ ਗੱਲ ਦੱਸੀ ਆ ਕਿ ਜਿਹੜਾ ਪੰਜਾਬ ਦੇ ਮਸਲਿਆਂ ਦੇ ਲਈ ਗੱਲ ਕਰੂਗਾ, ਉਹਦੇ ਪਾਸੇ
ਚਲੋ, ਰਾਜਨੀਤੀ ਤੇ ਮਾੜੀ ਚਰਚਾ ਹੋਰ ਕਰ ਲੈਣ, ਤੁਹਾਡੇ ਹਲਕੇ ਨਾਲ ਸੰਬੰਧਿਤ ਹੈ। ਕੰਪੀਟੀਸ਼ਨ ਅਕਾਲੀ ਦਲ ਦਾ ਕਿਸ ਦੇ ਨਾਲ ਲੱਗ ਰਿਹਾ? ਅਕਾਲੀ ਦਲ ਦਾ ਭਾਜਪਾ ਨਾਲ ਲੱਗ ਰਿਹਾ, ਕਾਂਗਰਸ ਨਾਲ ਲੱਗ ਰਿਹਾ ਜਾਂ ਆਮ ਆਦਮੀ ਪਾਰਟੀ ਨਾਲ ਲੱਗ ਰਿਹਾ?
ਦੇਖੋ, ਜਿਹੜਾ ਕੰਪੀਟੀਸ਼ਨ ਆ ਹਾਲ ਦੀ ਘੜੀ ਤਾਂ ਇੰਨੀ ਹਾਲੇ ਜਿਹੜੀ ਆ ਪ੍ਰਚਾਰ ਜ਼ੋਰਾਂ 'ਤੇ ਨਹੀਂ ਗਿਆ, ਪਰ ਫਿਰ ਵੀ ਜੋ ਮੈਂ ਹਾਲਾਤ ਦੇਖ ਰਿਹਾ ਕੈਂਡੀਡੇਟਾਂ ਦੇ ਜਿਸ ਤਰੀਕੇ ਨਾਲ ਦਿੱਤੇ ਆ ਆਏ ਆ, ਉਹਦੇ ਵਿੱਚ ਜਿਹੜਾ ਡਾਕਟਰ ਰਾਜਕੁਮਾਰ ਅਤੇ ਮੇਰਾ ਜਿਹੜਾ ਉਹ ਆਮ ਲੋਕ ਹੀ ਗੱਲ ਇਹ ਮਹਿਸੂਸ ਕਰਦੇ ਆ, ਪਰ ਉਹਦਾ ਜਿਹੜਾ ਬਾਕੀ ਹਲਕੇ ਆ ਉੱਥੇ ਇਸ ਚੀਜ਼ ਦੀ ਵੀ ਪਾਰਟੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਵਿਰੋਧਤਾ ਕਰਕੇ ਉੱਥੇ ਉਹਦੇ ਪਿੱਛੇ ਜਿਹੜੀ ਆ ਉਹ ਇੰਨੀ ਬੈਟਰ ਨਹੀਂ ਹੈਗੀ।
ਸੋਮ ਪ੍ਰਕਾਸ਼ ਫੈਮਿਲੀ ਹੈ ਨਹੀਂ ਕੰਪੀਟੀਸ਼ਨ 'ਚ?
ਨਹੀਂ, ਸੋਮ ਉਹ ਕਿਉਂਕਿ 10 ਪਹਿਲਾਂ 5 ਸਾਲ ਰਹੇ ਆ, 5 ਸਾਲ ਤੋਂ ਪਹਿਲਾਂ ਵਿਜੇ ਸੰਪਲਾ ਵੀ ਰਹੇ ਆ। ਸੋਮ ਪ੍ਰਕਾਸ਼ ਨੇ ਵੀ ਲੋਕਾਂ ਦੇ ਚਲੋ ਪੈਸੇ ਦੇਣੇ ਐਡੀ ਗੱਲ ਨਹੀਂ ਹੁੰਦੀ, ਪੈਸੇ ਤਾਂ ਉਦੋਂ ਜਿੰਨਾ ਉਹਦਾ ਹੁੰਦਾ ਉਹਨੇ ਉਹ ਦੇਣਾ ਹੀ ਆ, ਪਰ ਉਹ ਕਿਤੇ ਨਜ਼ਰ ਨਹੀਂ ਆਇਆ। ਸੋਮ ਪ੍ਰਕਾਸ਼ ਆਪ ਵੀ ਚਾਹੇ ਸਿਹਤ ਪੱਖੋਂ ਰੱਖ ਲਓ, ਚਾਹੇ ਏਜ ਫੈਕਟਰ ਰੱਖ ਲਓ, ਉਹ ਇੰਨੀ ਐਕਟੀਵਿਟੀ ਨਹੀਂ ਦਿਖਾ ਸਕਿਆ ਜਿੰਨੀ ਦਿਖਾਉਣੀ ਚਾਹੀਦੀ ਸੀ। ਲੋਕਾਂ ਦੀਆਂ ਆਸਾਂ 'ਤੇ ਪੂਰਾ ਨਹੀਂ ਉਤਰਿਆ। ਇਸ ਕਰਕੇ ਜੇ ਉਹ ਇੰਨਾ ਹੀ ਉਹਦੀ ਵਧੀਆ ਹੁੰਦੀ ਤਾਂ ਫਿਰ ਟਿਕਟ ਉਹਨੂੰ ਮਿਲ ਜਾਣੀ।
ਅਕਾਲੀ ਦਲ 13 ਤੇ ਦੱਸ ਰਿਹਾ।
ਦੇਖੋ, ਇਸ ਵਾਰੀ ਅਕਾਲੀ ਦਲ ਪਹਿਲਾਂ ਨਾਲੋਂ ਬੈਟਰ ਪੋਜੀਸ਼ਨ ਦਾ ਰਿਜ਼ਲਟ ਆਊਗਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਚੋਣ ਮੈਦਾਨ ਦੇ ਵਿੱਚ ਆ ਗਏ ਨੇ ਲੁਧਿਆਣੇ ਤੋਂ।
ਦੇਖੋ, ਇਹ ਵੀ ਕਾਂਗਰਸ ਦਾ ਵੀ ਇਹਦੀ ਦਿਵਾਲਾ ਨਿਕਲ ਗਿਆ, ਕਿਉਂਕਿ ਬਹੁਤੇ ਵੱਡੇ ਲੀਡਰ ਤਾਂ ਬੀਜੇਪੀ ਵੱਲ ਚਲੇ ਗਏ। ਅੱਜ ਸਾਨੂੰ ਕਈ ਵਾਰੀ ਜਿਹੜੇ ਲੀਡਰ ਦੇਖਦੇ ਇਹ ਨਹੀਂ ਪਤਾ ਲੱਗਦਾ ਵੀ ਬੀਜੇਪੀ ਦਾ ਹੈ ਕਿ ਕਿਉਂ ਚਿਹਰਾ ਕਾਂਗਰਸ ਦਾ, ਸਾਡੀ ਨਜ਼ਰ ਵਿੱਚ ਉਹ ਚਿਹਰਾ ਕਾਂਗਰਸ ਦਾ, ਪਰ ਉਹ ਸਟੈਂਡ ਕਰਦਾ ਬੀਜੇਪੀ ਦੇ ਵਿੱਚ। ਜਿਹੜੇ ਬਚੇ ਸੀਗੇ ਉਹ ਇਹਨਾਂ ਨੇ ਸਾਰੇ ਗੁਰਦਾਸਪੁਰ ਤੋਂ ਵੀ, ਲੁਧਿਆਣੇ ਤੋਂ ਵੀ, ਉਹ ਸਾਰੇ ਆਪਣੇ ਇਹ ਵੱਡੇ ਲੀਡਰ ਜਿਹੜੇ ਉਹ ਉਤਾਰ ਦਿੱਤੇ। ਉਹ ਉਤਾਰਨ ਵੇਲੇ ਵੀ ਬੜੀ ਹੈਰਾਨਗੀ ਦੀ ਗੱਲ ਆ ਕਿ ਜੇ ਤੁਸੀਂ ਇਹਨੂੰ ਸਿੰਗਲੇ ਨੂੰ ਲੜਾਉਣਾ ਸੀਗਾ ਤਾਂ ਇਹਨੂੰ ਸੰਗਰੂਰ ਤੋਂ ਲੜਾ ਦਿੰਦੇ, ਇਹਨੂੰ ਇੱਥੋਂ ਜੋ ਲੈ ਕੇ ਗਏ ਕਪੂਰਥਲੇ ਤੋਂ ਚੱਕ ਕੇ ਉੱਥੇ ਲੈ ਗਏ। ਇਹ ਰਾਜਾ ਵੜਿੰਗ ਬਠਿੰਡੇ ਤੋਂ ਚੱਕ ਕੇ ਲੁਧਿਆਣੇ ਲੈ ਆਂਦਾ, ਪਰ ਕੋਈ ਸਮਝੇ ਨਹੀਂ।
ਤਾਂ ਹੀ ਹੈ ਨਾ, ਕਹਿੰਦੇ ਮੈਚ ਫਿਕਸਿੰਗ ਹੈ। ਮੈਂ ਹੁਣ ਮੈਚ ਫਿਕਸਿੰਗ ਨਹੀਂ ਪਤਾ ਲੱਗ ਰਿਹਾ ਕਿਸ ਨਾਲ।
ਮੈਚ ਫਿਕਸ ਨਹੀਂ, ਗੱਲ ਤਾਂ ਇਹ ਆ ਮੂਹਰੇ ਦਿਸਦਾ ਕੁਛ ਨਹੀਂ, ਗੱਲ ਇਹ ਸਮਝੋ ਮੂਹਰੇ ਦਿਸਦਾ ਕੁਛ ਨਹੀਂ। ਇਸ ਕਰਕੇ ਇੱਧਰ ਉੱਧਰ ਆਪਣੇ ਕੀਤਾ ਵੀ ਹੁਣ ਜੋ ਇਹਨੂੰ ਕਹਿੰਦੇ ਆ ਆਖਰੀ ਹਥਿਆਰ, ਇਹ ਆਖਰੀ ਹਥਿਆਰ ਵਰਤਿਆ ਗਿਆ।
ਤੁਸੀਂ ਆਖਿਆ ਕਿ ਲੀਡਰਾਂ ਦਾ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਕਿਹੜੀ ਪਾਰਟੀ 'ਚ ਕਿਹੜਾ ਲੀਡਰ ਗਿਆ ਚਲਾ। ਬੀਤੇ ਦਿਨੀ ਪਟਿਆਲਾ ਤੋਂ ਪਰਨੀਤ ਕੌਰ ਕਾਂਗਰਸ ਛੱਡ ਕੇ ਸ਼ਾਮਲ ਹੋ ਜਾਂਦੇ, ਲੁਧਿਆਣਾ ਤੋਂ ਰਵਨੀਤ ਬਿੱਟੂ ਸ਼ਾਮਲ ਹੋ ਜਾਂਦੇ, ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਸ਼ਾਮਲ ਹੋ ਜਾਂਦੇ, ਤੁਹਾਡੇ ਪਵਨ ਕੁਮਾਰ ਟੀਨੂ ਛੱਡ ਕੇ ਸ਼ਾਮਲ ਹੋ ਜਾਂਦੇ ਆ, ਡਾਕਟਰ ਰਾਜਕੁਮਾਰ ਚੱਬੇਵਾਲ ਸ਼ਾਮਲ ਹੋ ਜਾਂਦੇ, ਗੁਰਪ੍ਰੀਤ ਸਿੰਘ ਜੀਪੀ ਸ਼ਾਮਲ ਹੋ ਜਾਂਦੇ। ਦੇਖਦੇ ਕਿਸ ਤਰੀਕੇ ਦੇ ਨਾਲ ਚੋਣਾਂ ਦੇ ਸਮੇਂ ਜਾ ਕੇ ਦਲ ਬਦਲੀਆਂ ਦਾ ਦੌਰ ਕਿਸ ਤਰੀਕੇ ਨਾਲ ਵੇਖਿਆ ਜਾਵੇ?
ਦੇਖੋ, ਇਹ ਤਾਂ ਅਸੀਂ ਪਿੱਛੇ ਮੰਗ ਕੀਤੀ ਸੀ ਵੀ ਜਿਹੜੇ ਸਾਡੇ ਇਲੈਕਸ਼ਨ ਕਮਿਸ਼ਨ ਆ ਉਹਨਾਂ ਨੂੰ ਚਾਹੀਦਾ ਇੱਕ ਇਹ ਵੀ ਫੈਸਲਾ ਕਰਦੇ ਨੇ ਕਿ ਜਿਹਨੇ ਜਿਹਨੇ ਪਾਰਟੀ ਬਦਲਣੀ ਆ ਉਹ ਚੋਣਾਂ ਤੋਂ 3 ਮਹੀਨੇ ਜਾਂ 6 ਮਹੀਨੇ ਪਹਿਲਾਂ ਬਦਲਿਆ ਕਰਨ। ਜਦੋਂ ਉੱਧਰੋਂ ਤਾਂ ਟਿਕਟਾਂ ਦੀ ਵੰਡ ਹੋਣ ਲੱਗ ਪਈ, ਕੈਂਡੀਡੇਟ ਐਲਾਨ ਹੋਣ ਲੱਗ ਪਏ, ਉੱਧਰੋਂ ਕੈਂਡੀਡੇਟ ਜਿਹੜੇ ਇੱਧਰੋਂ ਉੱਧਰੋਂ ਭੱਜਣੇ ਸ਼ੁਰੂ, ਭੱਜਣੇ ਕੀ ਕੋਈ ਲਾਲਚ ਕਿਸੇ ਨੂੰ ਦੇ ਦਿੱਤਾ, ਕਿਸੇ ਦੇ ਕੋਈ ਇੱਦਾਂ ਕੱਢ ਲਈ ਗੱਲ, ਕਿਸੇ ਦਾ ਕੇਸ ਫਾਈਲ ਕੱਢ ਲਈ। ਇਹ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਨੁਕਸਾਨ ਆ।
ਪਾਰਟੀਆਂ ਲਈ ਵਫਾਦਾਰੀ ਹੋਣੀ ਬਹੁਤ ਵੱਡੀ ਗੱਲ ਵਾ। ਮੇਰੇ ਸਤਿਕਾਰਯੋਗ ਜਿਹੜੇ ਲੀਡਰ ਪ੍ਰਕਾਸ਼ ਸਿੰਘ ਬਾਦਲ, ਉਹ ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਸੀ, ਕੋਈ ਵੀ ਗੱਲ ਹੋਣੀ, ਇੱਕੋ ਗੱਲ ਕਹਿੰਦੇ ਸੀ ਕਿ ਪਾਰਟੀ ਆਪਣੀ ਮਾਂ ਆ, ਮਾਂ ਨਾਲ ਦਗਾ ਨਹੀਂ ਕਰਨਾ ਚਾਹੀਦਾ। ਅੱਜ ਤੱਕ ਕੋਈ ਇਹਨਾਂ ਗੱਲਾਂ ਨੂੰ ਸਮਝਦਾ ਹੀ ਨਹੀਂ। ਜਿੱਤ ਜਾਣਾ, MLA ਬਣ ਜਾਣਾ, ਮੰਤਰੀ ਬਣ ਜਾਣਾ, MP ਬਣਨਾ, ਉਹ ਵੱਖਰੀਆਂ ਗੱਲਾਂ ਆ। ਕੋਈ ਅਸੂਲ 'ਤੇ ਹੁੰਦਾ ਨਾ ਜ਼ਿੰਦਗੀ। ਅਸੀਂ ਜਿਹੜਾ ਵੀ ਇਨਸਾਨ ਆ, ਉਹਦੀ ਲਾਈਫ ਕਿਸੇ ਅਸੂਲ 'ਤੇ ਚੱਲਦੀ ਆ, ਉਹ ਤੋਂ ਬਗੈਰ ਅਸੀਂ ਨਹੀਂ। ਇੱਥੇ ਤਾਂ ਅਸੂਲ ਕੋਈ ਰਿਹਾ ਹੀ ਨਹੀਂ। ਇਸੇ ਕਰਕੇ ਜਿਹੜਾ ਲੋਕਾਂ ਦੇ ਵਿੱਚ ਸਤਿਕਾਰ ਔਰ ਪਿਆਰ ਪੋਲੀਟੀਕਲ ਬੰਦਿਆਂ ਲਈ ਘੱਟ ਰਿਹਾ। ਉਹ ਕਹਿੰਦੇ ਇਹਨਾਂ ਦਾ ਪਤਾ ਕੋਈ ਨਹੀਂ। ਹੁਣ ਜਿਹੜੇ ਬੰਦੇ, ਹੁਣ ਜਿਹੜਾ ਮੈਂ ਰਾਜ ਕੁਮਾਰ ਦੀ ਗੱਲ ਕਰਦਾ, ਸਿਟਿੰਗ MLA, ਤੈਨੂੰ ਲੋਕਾਂ ਨੇ 5 ਸਾਲ MLA ਬਣਾ ਦਿੱਤਾ ਔਰ ਦੂਜੀ ਵਾਰੀ ਬਣਾਇਆ। ਪਾਰਟੀ ਨੇ ਤੈਨੂੰ ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ ਉਹ ਬਣਾ ਦਿੱਤਾ ਅਤੇ ਤੂੰ ਉਹ ਤੈਨੂੰ ਪਾਰਲੀਮੈਂਟ ਦੀ ਟਿਕਟ ਵੀ ਦੇ ਰਹੀ ਪਾਰਟੀ। ਫਿਰ ਐਡੀ ਕੀ ਗੱਲ ਹੋ ਗਈ ਤੇਰੀ ਵੇਲਣੇ 'ਚ ਬਾਂਹ ਆ ਗਈ ਵੀ ਤੂੰ ਛੱਡ ਕੇ ਪਾਰਟੀ ਉੱਧਰੋਂ ਲੜਨ ਲੱਗ ਪਿਆ? ਕਿ ਇਹ ਜ਼ਿਆਦਾ ਆਮ ਆਦਮੀ ਪਾਰਟੀ ਜ਼ਿਆਦਾ ਇਹਦਾ ਹੁਲਾਰਾ ਸੀਗਾ, ਉਹਦਾ 92 'ਚ ਤਾਂ ਸੀਗਾ, ਮੰਨ ਲਈ ਗੱਲ, ਹੁਣ ਤਾਂ ਹੈ ਨਹੀਂ। ਹੁਣ ਕੀ ਖੱਟ ਲੈਣਾ ਉੱਧਰ ਜਾ ਕੇ? ਸੋ ਇਸ ਕਰਕੇ ਇਹ ਬੜਾ ਮਾੜਾ ਰੁਝਾਨ ਜਿਹੜਾ ਚੱਲ ਪਿਆ। ਮੈਂ ਦੇਖੋ ਜ਼ਿੰਦਗੀ 'ਚ ਇੱਕੋ ਹੀ ਗੱਲ ਰੱਖੀ ਆ। ਮੈਨੂੰ ਬਹੁਤ ਬੰਦੇ ਵਿੱਚ ਕਰਦੇ ਰਹੇ ਵੀ ਤੂੰ ਇੱਦਾਂ ਇੱਦਾਂ ਪਾਰਟੀ 'ਚ, ਅਤੇ ਮੈਂ ਕਿਹਾ ਨਹੀਂ। ਮੈਂ ਉਹਨੂੰ ਦੱਸੀ, ਇੱਕੋ ਗੱਲ ਦੱਸੀ, ਮੈਂ ਕਿਹਾ ਮੈਂ ਪੋਲੀਟੀਕਲ ਸਾਇੰਸ ਪੜ੍ਹੀ ਆ। ਮੈਂ ਕਿਹਾ ਮੈਂ ਇਹਨੂੰ ਇੱਕੋ ਗੱਲ ਕਹੀ ਆ, ਪੰਜਾਬ ਦੇ ਹਿੱਤਾਂ ਲਈ ਸਿਰਫ ਅਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਲੜਦਾ ਔਰ ਇਹ ਹੀ ਪੰਜਾਬ ਦੀ ਬਿਹਤਰੀ ਵਾਸਤੇ ਪਾਰਟੀ ਆ।
ਆਖਰੀ ਸਵਾਲ ਹੋਏਗਾ, ਢੀਂਡਸਾ ਪਰਿਵਾਰ ਨੂੰ ਲੈ ਕੇ ਸਵਾਲ ਹੈ। ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਦੂਰ ਕਰੇਗਾ? ਮਲੂਕਾ ਪਰਿਵਾਰ ਵੀ ਇੱਕ ਪਾਸੇ ਸਾਇਲੈਂਟ ਹੈ ਤੇ ਢੀਂਡਸਾ ਪਰਿਵਾਰ ਵੀ ਸਾਇਲੈਂਟ ਹੈ।
ਦੇਖੋ, ਸਾਇਲੈਂਟ ਹਾਲੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਇਲੈਂਟ ਵਾ, ਕਿਉਂਕਿ ਹਾਲੇ ਜਿਹੜੀ ਇਲੈਕਸ਼ਨ ਕੰਪੇਨ ਵਾ ਉਹ ਇੰਨੀ ਰਫਤਾਰ ਦੇ ਵਿੱਚ ਹਾਲੇ ਚੱਲੀ ਨਹੀਂ। ਜਿਹੜੇ ਦੇਖੋ ਮੇਰੀ ਨਹੀਂ ਨਹੀਂ, ਮੇਰੀ ਇੱਕ ਮਿੰਟ ਗੱਲ ਸੁਣੋ।
ਮਲੂਕਾ ਸਾਹਿਬ ਤਾਂ ਮੈਨੀਫੈਸਟੋ ਕਮੇਟੀ 'ਚ ਵੀ ਨਹੀਂ ਪਹੁੰਚੇ ਹਜੇ ਤੱਕ।
ਇੱਕ ਗੱਲ, ਸਾਡੇ ਦੋ ਪਰਿਵਾਰ ਆ। ਇੱਕ ਸਾਡੀ ਜਿਹੜੀ ਫੈਮਿਲੀ, ਸਾਡੇ ਬੱਚੇ, ਉਹ ਪਰਿਵਾਰ, ਇੱਕ ਸਾਡਾ ਪੋਲੀਟੀਕਲ ਪਰਿਵਾਰ ਆ। ਮਲੂਕਾ ਜੀ ਨੇ ਬੜੀ ਗੱਲ ਕਲੀਅਰ ਕਰਤੀ ਆ ਕਿ ਮੇਰਾ ਜਿਹੜਾ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹੀ ਸਿਪਾਹੀ ਹਾਂ ਔਰ ਉਹਦੇ ਵਿੱਚ ਰਹਾਂਗਾ। ਉਹ ਅੱਜ ਤੱਕ ਉਹਦੀ ਇੱਕ ਵੀ ਸਟੇਟਮੈਂਟ ਨਹੀਂ ਆਈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਹਾਂ। ਬਾਕੀ ਬੱਚੇ ਜਿਹੜੇ ਆ ਉਹ ਹੁਣ ਵੱਡੇ ਆ, ਅਡਲਟ ਹੈਗੇ ਆ, ਉਹ ਆਪਣਾ ਫੈਸਲਾ ਲੈ ਸਕਦੇ ਆ। ਇੱਥੇ ਦੋ ਦੋ ਭਰਾ ਹੁਣ ਪ੍ਰਤਾਪ ਬਾਜਵੇ ਦੋਨੋਂ ਸਕੇ ਭਰਾ ਆ, ਘਰ ਇੱਕ 'ਚ ਰਹਿੰਦੇ, ਇੱਕ ਝੰਡਾ ਕਾਂਗਰਸ ਦਾ, ਇੱਕ ਝੰਡਾ BJP ਦਾ। ਇਹ ਪਰਿਵਾਰ ਇਹ ਹੋ ਜਾਂਦੀਆਂ ਗੱਲਾਂ, ਬਟ ਮੈਂ ਨਹੀਂ ਸਮਝਦਾ ਕਿ ਇਹੋ ਜਿਹੀ ਗੱਲ ਜਿਹੜੀ ਆ ਕਿ ਢੀਂਡਸਾ ਸਾਹਿਬ ਨੇ ਜਾਂ ਹੋਰ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲਣ ਗਏ ਸੀ, ਉਹਨੇ ਇੱਕੋ ਗੱਲ ਕਹੀ ਆ ਵੀ ਮੈਂ ਹੁਣ ਇਸ ਉਮਰੇ ਜੋ ਮੈਂ ਫੈਸਲਾ ਕਰਨਾ ਸੀ ਕਰ ਲਿਆ, ਮੈਂ ਨਹੀਂ ਹੁਣ ਇੱਧਰ ਉੱਧਰ ਗੱਲ ਕਰਨੀ, ਜੋ ਹੋ ਗਿਆ ਉਹ ਠੀਕ ਹੋ ਗਿਆ, ਗੱਲ ਮੁੱਕ ਗਈ। ਬਾਕੀ ਕਈ ਲੋਕ ਕਹਿੰਦੇ ਸੀ ਉਹਨੇ ਆਜ਼ਾਦ ਖੜ੍ਹ ਜਾਣਾ ਜੀ, ਉਹ ਕਰ ਜਾਣਾ, ਕਿਤੇ ਗੱਲ ਨਹੀਂ ਆਈ।
ਪਰ ਲੱਗਦਾ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦੇਣੀ ਚਾਹੀਦੀ ਸੀ।
ਦੇਖੋ, ਜਦੋਂ ਪਾਰਟੀ ਜਿਹੜੀ ਹੈ ਨਾ ਵਿੱਚੋਂ ਕੋਈ ਬੰਦਾ, ਹਾਲਾਂਕਿ ਸਾਡੇ ਬਹੁਤ ਉਹ ਸਤਿਕਾਰਤ ਨੇ ਢੀਂਡਸਾ ਸਾਹਿਬ ਔਰ ਪ੍ਰਕਾਸ਼ ਸਿੰਘ ਬਾਦਲ ਦੇ ਰਾਈਟ ਹੈਂਡ ਸੀਗੇ। ਪਰ ਜਿਸ ਵੇਲੇ ਬੰਦਾ ਇੱਕ ਵਾਰੀ ਕਿਸੇ ਕਾਰਨ ਕਰਕੇ ਖੁੰਝ ਜਾਂਦਾ ਜਿਹਨੂੰ ਕਹਿੰਦੇ ਆ, ਫਿਰ ਜਦੋਂ ਮੁੜ ਕੇ ਲੱਗਦਾ ਤਾਂ ਫਿਰ ਲਾਈਨ ਮੋਹਰਲੀ ਕਤਾਰ 'ਚ ਨਹੀਂ ਖੜ੍ਹ ਹੁੰਦਾ, ਫਿਰ ਮਗਰ ਪਾਸੇ ਖੜ੍ਹਨਾ ਪੈਂਦਾ। ਹੁਣ ਜਿਨ੍ਹਾਂ ਬੰਦਿਆਂ ਨੇ ਉਹਨਾਂ ਦੀ ਐਬਸੈਂਟੀ ਵਿੱਚ ਸੰਗਰੂਰ ਵਿੱਚ ਕੰਮ ਕੀਤਾ, ਹਲਕਿਆਂ 'ਚ ਕੰਮ ਕੀਤਾ, ਜ਼ਿਲ੍ਹਾ ਜਥੇਬੰਦੀ 'ਚ ਕੰਮ ਕੀਤਾ, ਉਹਨਾਂ ਦੀ ਰਾਏ ਵੀ ਲੈਣੀ ਆ। ਜਿਵੇਂ ਮੇਰੀ ਸੀਟ 'ਤੇ ਗੱਲ ਸੀ, ਬਾਹਰੋਂ ਤੇ ਤੁਸੀਂ ਕਹਿੰਦੇ ਬੰਦੇ ਕਈ ਕਹਿੰਦੇ ਸੀਗੇ, ਪਰ ਸਾਰੇ ਜਿਹੜੀ ਆ ਹਲਕੇ ਦੇ ਲੀਡਰਸ਼ਿਪ ਨੇ ਕਹਿਤਾ ਨਹੀਂ, sohan singh thandal ਸਾਡਾ ਕੈਂਡੀਡੇਟ ਵਾ, ਪਾਰਟੀ ਨੇ ਮੰਨ ਲਿਆ। ਹੁਣ ਉੱਥੇ ਵੀ ਜਿਹੜੀ ਸਾਰੇ ਬੰਦੇ ਸੀ ਉਹਨੇ ਕਹਿਤਾ ਨਹੀਂ, ਝੁੰਦਾ ਜੀ ਨੂੰ ਅਸੀਂ ਲੜਾਉਣਾ ਚਾਹੁੰਦੇ ਹਾਂ। ਪਾਰਟੀ ਪ੍ਰਧਾਨ, ਉਹ ਪਾਰਟੀ ਪ੍ਰਧਾਨ ਵੀ ਪ੍ਰਧਾਨ ਹੋਣਾ ਵੱਖਰੀ ਗੱਲ ਆ, ਪਰ ਸਾਰੇ ਨਾਲ ਲੈ ਕੇ ਤੁਰਨਾ ਹੁੰਦਾ ਨਾ। ਪਾਰਟੀਆਂ ਦੇ ਫੈਸਲੇ ਪਾਰਟੀਆਂ ਵਿੱਚ ਹੁੰਦੇ ਆ, ਕੋਰ ਕਮੇਟੀ ਸਾਡੀ ਬੈਠਦੀ ਆ ਜਾਂ ਹੋਰ ਸਾਡੀਆਂ ਵੱਖ ਵੱਖ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਹੀ ਫੈਸਲੇ ਹੁੰਦੇ ਆ।
ਪਰ ਸਰਪ੍ਰਸਤ ਨਾਲ ਤਾਂ ਨਹੀਂ ਸਲਾਹ ਕੀਤੀ ਗਈ?
ਉਹਨਾਂ ਨੂੰ ਜਿਹੜਾ ਆ ਦੂਜੇ 'ਚ ਲੈ ਲਿਆ ਗਿਆ ਸੀਗਾ, ਉਹਨਾਂ ਨਾਲ ਸਾਰੀ ਗੱਲ ਕਰਕੇ ਹੀ ਦੂਜੀ ਹੁੰਦੀ ਆ। ਉਹ ਤਾਂ ਇੰਨਾ ਚਾਹੁੰਦੇ ਵੀ ਨਹੀਂ ਸੀ, ਲੋਕ ਹੀ ਜਾ ਜਾ ਕੇ ਲਾਪੇ ਥੋੜ੍ਹਾ ਦੇਣ। ਜੇ ਇੰਨੀ ਗੱਲ ਹੁੰਦੀ ਤਾਂ ਹੁਣ ਵੀ ਕਰ ਸਕਦੇ ਸੀ ਉਹ। ਅੱਜ ਤੱਕ ਕੋਈ ਉਹਨਾਂ ਦਾ ਕੋਈ ਸਟੇਟਮੈਂਟ ਆਈ ਆ ਵੀ ਮੈਂ ਆਜ਼ਾਦ ਲੜਾਂਗਾ ਜਾਂ ਮੈਂ ਮੁਖਾਲਫਤ ਕਰਾਂਗਾ? ਇਹ ਇਸ ਕਰਕੇ ਸੋ ਮੈਂ ਤੁਸੀਂ ਆਪਣੇ ਤੇ ਨਾਲ ਲੈ ਲਿਓ, ਮੀਡੀਆ ਨੂੰ ਵੀ ਸੁਰਖੀ ਚਾਹੀਦੀ ਹੁੰਦੀ ਹੈ।
ਠੀਕ ਹੈ,
ਇਸ ਕਰਕੇ ਇੱਦਾਂ ਦੀ ਗੱਲ ਚੱਲਦੀ ਰਹਿੰਦੀ ਹੈ। ਉਹ ਢੀਂਡਸਾ ਸਾਹਿਬ ਦੇਖੋ ਬੜੇ ਸਿਆਣੇ ਨੇ, ਮੇਰੇ ਤਾਂ ਬਹੁਤ ਅਜੀਤ ਰਹੇ ਪਹਿਲਾਂ ਤੋਂ ਹੀ। ਪਰਮਿੰਦਰ ਤਾਂ ਮੈਂ ਦੋਨੋਂ ਸਾਡੀ ਜਦੋਂ ਮਿਨਿਸਟਰ ਸੀ ਇੱਕੋ ਸੀਟ 'ਤੇ, ਸਾਡੀ ਸੀਟ ਵੀ ਇੱਕੋ ਸੀ। ਸੋ ਇਸ ਕਰਕੇ ਬੜਾ ਉਹਨਾਂ ਨਾਲ ਹੁਣ ਵੀ ਪੂਰਾ ਉਨਾ ਹੀ ਪਿਆਰ ਵਾ, ਪਾਰਟੀ ਵਿੱਚ ਉਹਨਾਂ ਦਾ ਸਤਿਕਾਰ ਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ sohan singh thandal ਜੀ, ਜੀ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ। ਬਹੁਤ।
ਤਾਂ ਖਾਸ ਤੌਰ ਤੇ ਹੁਸ਼ਿਆਰਪੁਰ ਲੋਕ ਸਭਾ ਸੀਟ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਨੇ sohan singh thandal ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹਾਲਾਂਕਿ sohan singh thandal ਹੋਰਾਂ ਦਾ ਕਹਿਣਾ ਹੈ ਕਿ ਸਾਡਾ ਜੋ ਕੰਪੀਟੀਸ਼ਨ ਹੈ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਨਾਲ ਰਹੇਗਾ। ਭਾਜਪਾ ਅਤੇ ਕਾਂਗਰਸ ਇਸ ਕੰਪੀਟੀਸ਼ਨ ਦੇ ਵਿੱਚ ਸਿਰਫ ਨਾਮ ਮਾਤਰ ਦਿਖਾਈ ਦੇ ਰਹੀ ਹੈ। ਹਾਲਾਂਕਿ 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਅਕਾਲੀ ਦਲ ਕੋਲ ਇੱਕ ਵੀ ਵਿਧਾਨ ਸਭਾ ਹਲਕੇ ਦੇ ਉੱਪਰ ਜੋ ਜੇਤੂ ਦਾਅਵੇਦਾਰ ਜਾਂ ਕਿਸੇ ਦੇ ਵਿਧਾਇਕ ਨਹੀਂ ਹੈ, ਪਰ ਦੇਖਣਾ ਹੋਵੇਗਾ ਕਿ ਬਿਨਾਂ ਜੇਤੂ ਉਮੀਦਵਾਰ ਜਾਂ ਦਾਅਵੇਦਾਰ ਵਿਧਾਇਕ ਤੋਂ ਬਿਨਾਂ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੀ ਇਹ ਸੀਟ ਫਤਿਹ ਕਰ ਪਾਉਂਦਾ, ਕਿਉਂਕਿ 13 ਦੀਆਂ 13 ਸੀਟਾਂ ਤੇ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਕੈਮਰਾ ਪਰਸਨ ਤਜਿੰਦਰ ਅਤੇ ਗੁਰਜੰਟ, ਮੈਂ ਕਮਲਦੀਪ ਜੀ ਮੀਡੀਆ।